ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਦੱਖਣੀ ਉਨਟਾਰੀਓ ਦੇ ਨਿਵਾਸੀਆਂ ਨੂੰ ਇਸ ਹਫ਼ਤੇ ਬਰਫੀਲੇ ਤੂਫਾਨ ਦੇ ਨਾਲ ਲੜਨ ਲਈ ਤਿਆਰ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਕਈ ਮੌਸਮ ਪ੍ਰਣਾਲੀਆਂ ਕਰਕੇ ਬਰਫੀਲੇ ਤੂਫਾਨ ਦੇ ਖਤਰੇ ਕਿਤੇ ਨਾ ਕਿਤੇ ਮੰਡਰਾ ਰਹੇ ਨੇ। ਸੋਮਵਾਰ ਨੂੰ ਵਾਤਾਵਰਣ ਕੈਨੇਡਾ ਨੇ ਟੋਰਾਂਟੋ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਇੱਕ ਵਿਸ਼ੇਸ਼ ਮੌਸਮ ਬਿਆਨ ਜਾਰੀ ਕੀਤਾ, ਜਿਸ ਵਿੱਚ ਭਾਰੀ ਬਰਫ਼ਬਾਰੀ ਤੇ ਸੰਭਾਵਿਤ ਜਮਾਓ ਵਾਲੀ ਬਾਰਿਸ਼ ਦੀ ਚੇਤਾਵਨੀ ਦਿੱਤੀ ਹੈ। ਪਹਿਲਾ ਸਿਸਟਮ ਬੁੱਧਵਾਰ ਨੂੰ ਆਉਣ ਵਾਲਾ ਹੈ ਤੇ ਜਿਸ ਨਾਲ ਬਰਫ਼ਬਾਰੀ, ਤੇਜ਼ ਹਵਾ ਤੇ ਕੁਝ ਖੇਤਰਾਂ ਵਿੱਚ ਮੀਂਹ ਜਾਂ ਸਰਦੀ ਦੇ ਮਿਸ਼ਰਣ ਦੀ ਸੰਭਾਵਨਾ ਹੈ। ਹਾਲਾਂਕਿ ਸਹੀ ਰਸਤਾ ਪ੍ਰਭਾਵ ਅਨਿਸ਼ਚਿਤ ਨੇ। ਕੁਝ ਖੇਤਰਾਂ ਵਿੱਚ ਵੀਰਵਾਰ ਤੱਕ ਵੀਹ ਸੈਂਟੀਮੀਟਰ ਤੱਕ ਬਰਫ਼ਬਾਰੀ ਹੋ ਸਕਦੀ ਹੈ। ਇਸ ਸਮੇਂ ਘੱਟ ਦਬਾਅ ਪ੍ਰਣਾਲੀ ਦੇ ਹਰੇਕ ਟਰੈਕ ਤੇ ਭਰੋਸਾ ਅਨਿਸ਼ਚਿਤ ਹੈ, ਪਰ ਸੰਭਾਵਨਾ ਹੈ ਕਿ ਬੁੱਧਵਾਰ ਬਰਫ਼ ਦੇਰ ਰਾਤ ਜਾਂ ਵੀਰਵਾਰ ਸਵੇਰ ਤੱਕ ਜੰਮੀ ਜਾਂ ਮੀਂਹ ਵਿੱਚ ਬਦਲ ਜਾਵੇਗੀ। ਵਾਤਾਵਰਣ ਕੈਨੇਡਾ ਨੇ ਟੋਰਾਂਟੋ ਨਿਵਾਸੀਆਂ ਨੂੰ ਇਹ ਚੇਤਾਵਨੀ ਦਿੱਤੀ ਹੈ। ਜਿਵੇਂ ਜਿਵੇਂ ਤੂਫਾਨ ਬੁੱਧਵਾਰ ਦੁਪਹਿਰ ਨੂੰ ਅੱਗੇ ਵਧੇਗਾ, ਬਰਫ਼ਬਾਰੀ ਸ਼ਾਮ ਤੱਕ ਰਾਤ ਨੂੰ ਭਾਰੀ ਤੇਜ਼ ਬਰਫ਼ਬਾਰੀ ਹੋਵੇਗੀ, ਖਾਸ ਕਰਕੇ ਉਨਟਾਰੀਓ ਝੀਲ ਦੇ ਉੱਤਰ ਵੱਲ ਖੇਤਰਾਂ ਵਿੱਚ, ਜਿਸ ਕਾਰਨ ਕਾਟੇਜ ਕੰਟਰੀ ਦੇ ਕੁਝ ਹਿੱਸੇ ਵੀ ਇਸ ਵਿੱਚ ਸ਼ਾਮਲ ਨੇ। ਜੇਕਰ ਦਬਾਅ ਪ੍ਰਣਾਲੀ ਘੱਟ ਹੁੰਦੀ ਹੈ ਤਾਂ ਇਹ ਰਸਤਾ ਹੋਰ ਦੂਰ ਹੋ ਸਕਦਾ ਜਾਂ ਵਰਖਾ ਮੁੱਖ ਤੌਰ ਤੇ ਬਰਫ਼ਬਾਰੀ ਰਹੇਗੀ, ਜ਼ਿਆਦਾਤਰ ਮਾਤਰਾ ਸੰਭਾਵਿਤ। ਵਾਤਾਵਰਣ ਕੈਨੇਡਾ ਨੇ ਅੱਗੇ ਕਿਹਾ ਕਿ ਮੌਸਮ ਪ੍ਰਣਾਲੀ ਦੇ ਰਸਤੇ ਦੀ ਪਰਵਾਹ ਕੀਤੇ ਬਿਨਾਂ ਖਤਰਨਾਕ ਯਾਤਰਾ ਦੀ ਸਥਿਤੀਆਂ ਬੁੱਧਵਾਰ ਸ਼ਾਮ ਤੋਂ ਵੀਰਵਾਰ ਸਵੇਰ ਤੱਕ ਹੋਣ ਦੀ ਸੰਭਾਵਨਾ ਹੈ। ਵਾਹਨ ਚਾਲਕਾਂ ਨੂੰ ਹਾਲਾਤ ਸੁਧਾਰਨ ਤੱਕ ਗੈਰ ਜ਼ਰੂਰੀ ਯਾਤਰਾ ਨੂੰ ਮੁਲਤਵੀ ਕਰਨ ਤੇ ਵਿਚਾਰ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਬੁੱਧਵਾਰ ਨੂੰ ਟੋਰਾਂਟੋ ਦਾ ਦਿਨ ਵੱਧ ਤੋਂ ਵੱਧ ਤਾਪਮਾਨ ਤਿੰਨ ਸੈਲਸੀਅਸ ਰਹੇਗਾ। ਹਾਲਾਂਕਿ ਤੇਜ਼ ਹਵਾਵਾਂ ਦੇ ਝੀਲ ਇਸ ਨੂੰ ਜਿੱਥੇ ਚੌਦਾਂ ਦਾ ਮਹਿਸੂਸ ਕਰਨਗੇ, ਪਰ ਮੈਂ ਇਸ ਵਿੱਚ ਵੀਰਵਾਰ ਨੂੰ ਤਾਪਮਾਨ ਇੱਕ ਸੈਲਸੀਅਸ ਤੱਕ ਵਧੇਗਾ ਤੇ ਮਿਸ਼ਰਤ ਵਰਖਾ ਸੰਭਾਵਿਤ ਹੈ ਤੇ ਦੱਖਣ ਤੇ ਪੂਰਬੀ ਓਂਟਾਰੀਓ ਵਿੱਚ ਵੀਰਵਾਰ ਸਵੇਰੇ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਹੈ ਤੇ ਕਿਉਂਕਿ ਵਿਆਪਕ ਤੀਬਰਤਾ ਬਰਫ਼ਬਾਰੀ ਵੀਹ ਸੈਂਟੀਮੀਟਰ ਤੱਕ ਜੰਮ ਸਕਦੀ ਹੈ ਤੇ ਵੀਹ ਸੱਤਰ ਤੋਂ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਵੀਰਵਾਰ ਨੂੰ ਬਿਜਲੀ ਬੰਦ ਹੋਣ ਦੀ ਵੀ ਸੰਭਾਵਨਾ ਦੱਸੀ ਗਈ ਹੈ। ਟੋਰਾਂਟੋ ਤੇ ਜੀਟੀਏ ਦੇ ਵਸਨੀਕਾਂ ਨੂੰ ਸ਼ੁੱਕਰਵਾਰ ਨੂੰ ਅਸਥਾਈ ਤੌਰ ਤੇ ਛੁੱਟੀ ਮਿਲੇਗੀ, ਪਰ ਇੱਕ ਹੋਰ ਸਰਦੀ ਦਾ ਤੂਫਾਨ ਇਸ ਹਫ਼ਤੇ ਦੇ ਅੰਤ ਵਿੱਚ ਇਸ ਖੇਤਰ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੋਲੋਰਾਡੋ ਦੇ ਹੇਠਲੇ ਪੱਧਰ ਤੇ ਦੱਖਣ ਦੇ ਖੇਤਰ ਵਿੱਚ ਇੱਕ ਘੱਟ ਤਾਪਮਾਨ ਦਾ ਅਨੁਮਾਨ ਹੈ, ਜਿਸ ਨਾਲ ਸ਼ਨੀਵਾਰ ਨੂੰ ਦੱਖਣੀ ਓਂਟਾਰੀਓ ਵਿੱਚ ਵਿਆਪਕ ਬਰਫ਼ਬਾਰੀ ਹੋਵੇਗੀ। ਹਾਲਾਂਕਿ ਬਦਲਾਅ ਦੇ ਅਧੀਨ ਸ਼ਨੀਵਾਰ ਸਵੇਰੇ ਜਲਦੀ ਬਰਫ਼ਬਾਰੀ ਪੈਣ ਦੀ ਸੰਭਾਵਨਾ ਦੀ ਭਵਿੱਖਬਾਣੀ ਕੀਤੀ ਗਈ ਹੈ। ਬੁੱਧਵਾਰ ਤੱਕ ਅੱਠ ਸੈਂਟੀਮੀਟਰ ਬਰਫ਼ ਪੈਣ ਦੀ ਸੰਭਾਵਨਾ ਹੈ ਤੇ ਸ਼ਾਮ ਦੇ ਸਮੇਂ ਪੰਜ ਸੈਂਟੀਮੀਟਰ ਵਾਧੂ ਬਰਫ਼ ਜੰਮ ਸਕਦੀ ਹੈ ਤੇ ਇਸ ਦੇ ਨਾਲ ਰਾਤ ਨੂੰ ਬਰਫ਼ਬਾਰੀ ਘੱਟ ਹੋ ਸਕਦੀ ਹੈ। ਸ਼ਨੀਵਾਰ ਦਾ ਦਿਨ ਦਾ ਤਾਪਮਾਨ ਵੱਧ ਤੋਂ ਵੱਧ ਦੋ ਡਿਗਰੀ ਸੈਲਸੀਅਸ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਹਾਲਾਂਕਿ ਟੋਰਾਂਟੋ ਵਿੱਚ ਠੰਡੀ ਹਵਾ ਦੇ ਨਾਲ ਪੰਜ ਡਿਗਰੀ ਦੇ ਨੇੜੇ ਤੇੜੇ ਮਹਿਸੂਸ ਕੀਤਾ ਜਾਵੇਗਾ, ਜੋ ਮਾਈਨਸ 'ਚ ਰਹੇਗਾ। ਟੋਰਾਂਟੋ ਸ਼ਨੀਵਾਰ ਅੱਠ ਫਰਵਰੀ ਨੂੰ ਸੀਜ਼ਨ ਦੀ ਸਭ ਤੋਂ ਭਾਰੀ ਬਰਫ਼ਬਾਰੀ ਦੀ ਪ੍ਰਭਾਵਿਤ ਸੰਭਾਵਨਾ ਦੱਸੀ ਗਈ ਹੈ, ਜਿਸ ਵਿੱਚ ਡਾਊਨਟਾਊਨ ਦੇ ਵਿੱਚ ਤੇਰਾਂ ਸੈਂਟੀਮੀਟਰ ਅਤੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪੰਦਰਾਂ ਸੈਂਟੀਮੀਟਰ ਬਰਫ਼ਬਾਰੀ ਦਰਜ ਕੀਤੀ ਗਈ ਹੈ, ਜੋ ਕਿ ਇਸ ਸਰਦੀਆਂ ਦੀ ਸਭ ਤੋਂ ਵੱਧ ਬਰਫ਼ਬਾਰੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।